ਹਨੀ ਟੈਪ ਹਨੀ ਟੈਪ ਇਸ ਬੰਦ ਵਿੱਚ ਇਹ ਮਕਮਲ ਨੰਬਰ 110 ਸਿਟੀ ਫ੍ਰੀ ਕੋਟ ਦਰਜ ਕੀਤਾ ਇੱਕ ਮਦਾਈ ਸੀ ਸੰਦੀਪ ਕੁਮਾਰ ਉਸਦੀ ਕੰਪਲੇਨਟ ਤੇ ਇਹ ਮਕਮਲ ਦਾ ਜੋਇਆਤੀ ਸੀ ਇਸ ਨੇ ਦੱਸਿਆ ਜੀ ਕਿ ਜਿਹੜਾ ਮੈਨੂੰ ਦੀਪਕਮਾ ਤੇ ਨਿਰਮਲ ਸਿੰਘ ਜਿਹੜਾ ਦੀਕਮਾ ਫ੍ਰੀ ਕੋਟ ਦਾ ਹੈ ਤੇ ਜਿਹੜਾ ਨਿਰਮਲ ਸਿੰਘ ਉਹ ਪੰਮਾ ਇਹ ਜਿਹੜਾ ਕੋਟਪੂਰੇ ਦਾ ਹੈ ਤੇ ਜਦੋਂ ਇਸ ਮਕਮਲ ਦਾ ਜੋਨ ਤੇ ਅਸੀਂ ਨਿਰਮਲ ਸਿੰਘ ਨੂੰ ਗ੍ਰਿਫਤਾਰ ਕੀਤਾ ਜਿਹੜਾ ਇਹ ਆਪਣੇ ਆਪ ਨੂੰ ਇੱਕ ਪ੍ਰੈਸ ਰਿਪੋਰਟਰ ਦੱਸਦਾ ਸੀ ਉਹ ਕਿਉਂਕਿ ਹਨੀ ਟੈਪ ਦੇ ਵਿੱਚ ਇਹ ਇਸ ਦੀ ਜਿਹੜੀ ਪ੍ਰੈਸ ਦਾ ਅਦਾ ਨਾਂ ਵਰਤਦਾ ਸੀਗਾ ਕਿਉਂਕਿ ਜਿਹੜਾ ਉਸ ਟਾਈਮ ਬੰਦਾ ਫਸਿਆ ਹੁੰਦਾ ਸੀ ਇਹਨਾਂ ਦੇ ਟ੍ਰੈਪ ਦੇ ਵਿੱਚ ਆਇਆ ਹੁੰਦਾ ਸੀ ਉਹ ਇਸ ਚੀਜ਼ ਤੋਂ ਹੀ ਡਰ ਜਾਂਦਾ ਸੀ ਤੇ ਇਹ ਸਾਡੀ ਹੁਣ ਜਿਹੜੀ ਬੀਸੀ ਪੁੱਛ ਕੇ ਇਨੇ ਦੱਸਿਆ ਵੀ ਮੈਂ ਅਸੀਂ ਹੁਣ ਤੱਕ 5 ਜਣਾਂ ਤੇ ਅਸੀਂ ਹਣੀ ਟ੍ਰੈਪ ਲਗਾ ਚੁੱਕੇ ਹਾਂ ਤੇ ਇਹ ਇਹਨਾਂ ਨੇ ਇੱਕ ਫ੍ਰੀਕਵੋਡ ਵੀ ਇਹ ਘਰ ਚੁਣਿਆ ਹੋਇਆ ਸੀਗਾ ਤੇ ਜਿਉਂਕਿ ਇਸ ਦੇ ਵਿੱਚ ਅਸੀਂ ਤਿੰਨ ਨਾਮ ਨੂੰ ਬੰਦੇ ਤੇ ਵੀ ਮੁਕਦਮਾ ਦਰਜ ਕੀਤਾ ਤੇ ਅਸੀਂ ਇਸ ਦੇ ਵਿੱਚ ਲੈ ਕੇ ਆਵਾਂਗੇ ਜਿਹੜੀਆਂ ਇਹਨਾਂ ਨਾਲ ਜਿਹੜੀਆਂ ਲੇਡੀਜ਼ ਹੁੰਦੀਆਂ ਸੀ ਉਹ ਕਿਹੜੀਆਂ ਸੀ ਕਿ ਅੱਗੇ ਸਾਡੇ ਅੱਜ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਨਾ ਤੇ ਉਸ ਤੋਂ ਬਾਅਦ ਇਸ ਤੇ ਪੁੱਛਗਿੱਛ ਕਰਾਂਗੇ ਸ਼ਿਕਾਇਤ ਕਰਤਾ ਉਹ ਲੋਕ ਕਿਸ ਤਰ੍ਹਾਂ ਦੀ ਸ਼ਿਕਾਇਤ ਅਦਗਾਈ ਕੀਤੀ ਉਸਨੇ ਦੱਸਿਆ ਵੀ ਮੇਰੇ ਇੱਕ ਕੰਮ ਵਾਲੀ ਲੱਗੀ ਹੋਈ ਸੀ ਤੇ ਉਸ ਦੇ ਸੰਬੰਧ ਵਿੱਚ ਵੀ ਇਹ ਜਿਹੜਾ ਬੰਦੇ ਉਹਨੇ ਕੰਮ ਪਲੀਟ ਕਰਤੀ ਵੀ ਮੇਰੇ ਨਾਲ ਰੇਪ ਕੀਤਾ ਤੇ ਉਸ ਤੋਂ ਬਾਅਦ ਵੀ ਇਹ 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 ਇਨ ਦਾ ਟੱਚ ਸੀ ਜਿਹੜਾ ਨਿਰਮਲਜੀ ਫੜਿਆ ਤੇ ਦੀਪਕ ਸਿੰਘ ਤੇ ਉਹ ਜਿਹੜੀ ਆ ਲੇਡੀ ਟੱਚ ਸੀ ਉਹ ਫਿਰ ਇਸ ਤਰ੍ਹਾਂ ਦੀ ਟਰੈਬ ਨਾਲੇ ਦੇ ਵੀ ਸਾਨੂੰ ਕੰਪਲੇਂਟ ਆ ਗਈ ਵੀ ਇਹ ਤੇ ਤੇ ਬਰਾਦਕਾਰ ਦਾ ਮਕਦਮਾ ਦਰਜ ਕਰਾਉਣ ਲੱਗੀ ਏ ਤੇ ਜੇ ਤੂੰ ਅਦਾ ਬਚਾ ਕਰਨ ਤਾਂ ਅਸੀਂ ਤੇਰਾ ਵਿਚ ਪੈ ਗਏ ਨਬੇੜ ਦੇ ਨੇ ਤੂੰ ਪੈਸੇ ਵੀ ਲੈ ਗਈ ਹਾਂ ਜਦੋਂ ਇਹ ਇਸ ਤੋਂ 10000 ਰੁਪਿਆ ਲਗਿਆ ਲੈ ਲਿਆ ਸੀ ਤੇ ਮੋਬਾਈਲ ਹੁੰਦਾ ਕੋਲ ਆ ਸੀਗਾ ਮਦਈ ਦਾ ਮੰਗ ਕਿ ਨਹੀਂ ਕਰਦਾ ਇਹ ਇਸ ਤੋਂ ਲੱਖ ਰੁਪਏ ਦੀ ਮੰਗ ਕਰ ਰਹੀ ਸੀ ਤੇ ਉਹ ਫਿਰ ਉਸ ਟਾਈਮ ਟਰੈਬ ਲਾ ਕੇ ਤੇ ਇਸ ਤੋਂ ਦੂਸਰਾ ਜ਼ਾਤੀ ਗ੍ਰਿਫਤਾਰ ਹੋ ਚੁੱਕਾ ਨਹੀਂ ਅਜੇ ਸਾਡੇ ਸਿਰਫ ਨਿਰਮਲ ਸਿੰਘ ਜਿਹੜਾ ਇਹ ਆਪਣੇ ਆਪ ਨੂੰ ਪ੍ਰੈਸਪੋਰਟ ਦੱਸਦਾ ਸੀਗਾ ਤੇ ਇਹ ਗ੍ਰਿਫਤਾਰ ਕੀਤਾ ਤੇ ਇਹਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕਰ ਰਹੇ ਆ ਜਦੋਂ ਵੀ ਅਨੀਟਾਈਪ ਦੇ ਵਿੱਚ ਆਦਾ ਨਾਮ ਯੂਜ਼ ਕਰਦਾ ਸੀਗਾ ਤੇ ਐਜ਼ ਅ ਪ੍ਰੈਸ ਰਿਪੋਰਟਰ ਕਹਿੰਦਾ ਸੀ ਮੈਂ ਪ੍ਰੈਸ ਵਾਲਾ ਮੈਂ ਤੁਹਾਡਾ ਬਚਾ ਕਰ ਦਿੰਦਾ ਮੈਂ ਇਹਨਾਂ ਨੇ ਇੱਕ ਇਹ ਚਾਰ ਪੰਜ ਜਣਿਆਂ ਦੇ ਗਰੋਸ ਵਿੱਚ ਕੋਈ ਲੇਡੀਜ਼ ਵੀ ਹੈਗੀਆਂ